ਮਹਾਰਾਜ ਦਾ ਪਵਿੱਤਰ ਦਿਹਾੜਾ, ਨਗਰ ਕੀਰਤਨ ਦਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦਾ ਇਹ ਪਵਿੱਤਰ ਦਿਹਾੜਾ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਪੁਰਬ ਨੂੰ ਸਮਰਪਿਤ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਇਹ ਬਹੁਤ ਵੱਡਾ ਮਹਾਨ ਨਗਰ ਕੀਰਤਨ ਆਰੰਭ ਹੋਇਆ, ਜਿਸ ਨੂੰ ਬਰਾਤ ਦਾ ਰੂਪ ਵੀ ਧਾਰਨ ਕਰਕੇ ਕਹਿੰਦੇ ਹਨ। ਔਰ ਅੰਮ੍ਰਿਤ ਵੇਲੇ ਤੋਂ ਚੱਲ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਇਹ ਗੁਰਦੁਆਰਾ ਆਪਣੇ ਬਾਬਾ ਬਕਾਲਾ ਸਾਹਿਬ ਔਰ ਬਿਆਸ ਤੋਂ ਹੁੰਦਾ ਹੋਇਆ ਰਾਤ ਨੂੰ batala ਦੀ ਧਰਤੀ ਤੇ ਪਹੁੰਚ ਜਾਵੇਗਾ। ਔਰ ਮਾਤਾ ਸੁਲੱਖਣੀ ਦੀ, ਜਗਤ ਮਾਤਾ, ਮਾਤਾ ਸੁਲੱਖਣੀ ਜੀ ਦੇ ਇਸ ਵਿਆਹ ਪੁਰਬ ਨੂੰ ਸਮਰਪਿਤ ਕੱਲ੍ਹ ਨੂੰ ਸਾਰੀਆਂ ਰਸਮਾਂ ਹੋਣਗੀਆਂ। ਮੈਂ ਸਮੁੱਚੇ ਸਿੱਖ ਜਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹ ਵਿਆਹ ਪੁਰਬ ਦੀਆਂ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ ਹਾਂ।
ਕਿੰਨਵਾਂ ਵਿਆਹ ਪੁਰਬ ਆ, ਕਿਹੜਾ ਰੂਟ ਪਲਾਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 538ਵਾਂ ਵਿਆਹ ਪੁਰਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਵਿਆਹ ਪੁਰਬ ਦੀ ਯਾਦ ਦੇ ਅੰਦਰ ਮਹਾਨ ਨਗਰ ਕੀਰਤਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਤੋਂ ਆਰੰਭ ਹੋ ਗਿਆ ਹੈ। ਸੋ ਇਸ ਸਮੇਂ ਤਲਵੰਡੀ ਪੁਲ ਤੋਂ ਹੁੰਦਾ ਹੋਇਆ ਖਾਲਸਾ ਮਾਰਬਲ ਹਾਊਸ ਦੇ ਅੱਗੇ ਦੀ ਤਲਵੰਡੀ ਰੋਡ ਥਾਣੀ ਹੁੰਦਾ ਹੋਇਆ ਅੱਗੇ ਨਗਰ ਸ਼ਾਲਾਪੁਰ, ਸ਼ਾਲਾਪੁਰ ਤੋਂ ਤਲਵੰਡੀ ਚੌਧਰੀਆਂ, ਤਲਵੰਡੀ ਚੌਧਰੀਆਂ ਤੋਂ ਸੈਫਲਾਬਾਦ, ਸੈਫਲਾਬਾਦ ਤੋਂ ਘਣੀਏ ਕੇ, ਘਣੀਏ ਕੇ ਤੋਂ ਢਿਲਵਾਂ, ਢਿਲਵਾਂ ਟੋਲ ਪਲਾਜ਼ਾ, ਬਿਆਸ ਅਤੇ ਬਾਬਾ ਬਕਾਲਾ ਸਾਹਿਬ ਤੋਂ ਅਚਲ ਸਾਹਿਬ ਥਾਣੀ ਹੁੰਦਾ ਹੋਇਆ ਬਟਾਲੇ ਨਗਰ ਸ਼ਾਮ ਨੂੰ ਸੰਪੰਨ ਹੋਵੇਗਾ ਗੁਰਦੁਆਰਾ ਸ੍ਰੀ ਸਤ ਕਰਤਾਰੀਆਂ ਸਾਹਿਬ ਜੀ ਵਿਖੇ। ਆਪ ਸਾਰੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਵਾਂ ਵਿਆਹ ਕੀਰਤਨ ਵਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ guru nanak dev ji ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ 538ਵਾਂ ਵਿਆਹ ਪੁਰਬ ਹੈ ਜੀ guru nanak dev ji ਦਾ, ਜੋ sultanpur lodhi ਤੋਂ ਨਗਰ ਕੀਰਤਨ ਦੇ ਰੂਪ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ ਬਾਬਾ ਬਕਾਲਾ ਹੁੰਦਿਆਂ ਬਟਾਲੇ ਤੱਕ ਜੀ।
ਕਿੱਥੇ ਰੂਟ ਪਲਾਨ ਕੀ ਹੈ? ਰੂਟ ਪਲਾਨ ਕੀ ਹੈ?
ਰੂਟ ਪਲਾਨ ਇੱਥੋਂ ਸੁਲਤਾਨਪੁਰ ਤੋਂ ਹੁੰਦੇ ਹੋਏ ਰਸਤੇ ਵਿੱਚ ਜਿਵੇਂ ਕਿ ਉੱਚਾ ਤੇ ਇਸ ਤੋਂ ਅੱਗੇ ਢਿਲਵਾਂ, ਢਿਲਵਾਂ ਤੋਂ ਅਗਾੜੀ ਬਾਬਾ ਬਕਾਲਾ ਸਾਹਿਬ, ਬਾਬਾ ਬਕਾਲਾ ਤੋਂ ਮਹਿਤਾ ਚੌਂਕ, ਮਹਿਤਾ ਚੌਂਕ ਤੋਂ ਅੱਗੇ ਜਿਹੜਾ ਹੈਗਾ ਸੰਗਤਾਂ ਦਾ ਭਾਰੀ ਇਕੱਠ ਆ ਜਾਂਦਾ ਆ ਤੇ ਉੱਥੋਂ ਜਿਹੜਾ ਨਗਰ ਕੀਰਤਨ ਹੁੰਦਾ ਵਾ ਬਿਲਕੁਲ ਬਹੁਤ ਜ਼ਿਆਦਾ ਸਲੋ ਹੋ ਜਾਂਦਾ ਆ। ਘੱਟੋ ਘੱਟ ਵੀ ਉਹ ਜਿਹੜਾ 15-20 ਮਿੰਟ ਦਾ ਜਿਹੜਾ ਆਪਣਾ ਗੱਡੀ ਦਾ ਰਸਤਾ ਹੁੰਦਾ, ਉਹ 7 ਘੰਟਿਆਂ ਦਾ ਬਣ ਜਾਂਦਾ ਜੀ।
ਦੇਖੋ ਜੀ, ਐਤਕੀ ਥੋੜਾ ਐਡਵਾਂਸ ਹੋਣ ਦਾ ਕਰਕੇ ਸੰਗਤਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਘੱਟ ਪਤਾ ਲੱਗਾ, ਨਹੀਂ ਤੇ ਇਸ ਨਗਰ ਕੀਰਤਨ 'ਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾਂਦਾ ਜੀ।
ਗਿੱਲ ਸਾਹਿਬ, ਇਹ ਨਗਰ ਕੀਰਤਨ ਜੋ sultanpur lodhi ਤੋਂ ਚੱਲਿਆ ਹੈ, ਇਹ ਕਿੱਥੇ ਕਿੱਥੇ ਰੁਕੇਗਾ, ਕੀ ਕੀ ਪੜਾਅ ਰਹਿਣਗੇ ਤੇ batala ਕਿੰਨੇ ਵਜੇ ਪਹੁੰਚੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜਿੱਦਾਂ ਮੰਨ ਲਓ ਇੱਥੇ ਸੁਲਤਾਨਪੁਰ ਤੋਂ ਚੱਲ ਕੇ ਰਸਤੇ ਦੇ ਵਿੱਚ ਹੁਣ ਇੱਥੇ ਤਲਵੰਡੀ ਰੁਕੇਗਾ, ਤਲਵੰਡੀ ਤੋਂ ਮੁੰਡੀ ਮੋੜ, ਮੁੰਡੀ ਮੋੜ ਤੋਂ ਜਿੱਦਾਂ ਸੰਗਤਾਂ ਬਾਬਾ ਲੀਡਰ ਸਿੰਘ ਜੀ ਉੱਥੇ ਫੱਤੂ ਢਿੰਗੇ ਵਿਖੇ ਉੱਥੇ ਲੰਗਰ ਲਾਉਂਦੇ ਆ ਆਪਦੇ ਸਥਾਨਾਂ ਦੇ ਉੱਤੇ। ਉਦੋਂ ਬਾਅਦ ਇਹ ਬਾਬਾ ਮਹਾਤਮਾ ਮੁਨੀ ਜੀ ਉੱਥੇ ਉਹਨਾਂ ਨੂੰ ਰੋਕ ਕੇ ਫਿਰ ਉੱਥੇ ਰਈਆ ਬਿਆਸ ਮਤਲਬ ਜਾਣਗੇ ਬਾਬਾ ਬਕਾਲਾ ਸਾਹਿਬ। ਫਿਰ ਜਿੱਦਾਂ ਜਿੱਦਾਂ ਸੰਗਤਾਂ ਰਾਹ ਦੇ ਵਿੱਚ ਜਾਂਦੇ ਜਾਂਦੇ ਤਕਰੀਬਨ ਰਾਤ ਪੈ ਜਾਂਦੀ ਜੀ ਉੱਥੇ ਪਹੁੰਚਦਿਆਂ ਪਹੁੰਚਦਿਆਂ। ਅੱਜ ਬਹੁਤ ਉਪਰਾਲਾ ਕੀਤਾ ਗੁਰਦੁਆਰਾ ਸ਼੍ਰੋਮਣੀ ਕਮੇਟੀ ਵੱਲੋਂ, ਮੈਨੇਜਰ ਸਾਹਿਬ ਵੱਲੋਂ ਵੀ ਟਾਈਮ ਨਾਲ ਨਗਰ ਕੀਰਤਨ ਨੂੰ ਆਰੰਭ ਕੀਤਾ ਗਿਆ ਤੇ ਟਾਈਮ ਨਾਲ ਪਹੁੰਚਣ ਦੀ ਯੋਜਨਾ ਸੀਗੀ ਵੀ ਜਿੱਦਾਂ ਬਰਸਾਤਾਂ ਵਾ।
ਸੰਗਤਾਂ ਵੱਲੋਂ ਕਿੰਨਾ ਦਾ ਸਵਾਗਤ ਕੀਤਾ ਗਿਆ?
ਬਹੁਤ ਬਹੁਤ ਭਰਵਾਂ ਸਵਾਗਤ ਕੀਤਾ ਗਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੀ ਵਡਿਆਈ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਦਾ ਪਵਿੱਤਰ ਜਿਹੜਾ ਵਿਆਹ ਦਾ ਪੁਰਬ ਆ, ਇਹਦੇ ਵਾਸਤੇ ਸੰਗਤਾਂ ਪਹਿਲਾਂ ਹੀ sultanpur lodhi ਤੇ ਇਲਾਕੇ ਦੀਆਂ ਪੂਰੀਆਂ, ਭਾਵੇਂ ਜਿੱਦਾਂ ਕਿ ਦੱਸਿਆ ਕਿ ਹੜ੍ਹ ਦੀ ਬਹੁਤ ਮਾਰ ਹੈ sultanpur lodhi ਦੇ ਮਤਲਬ ਇਲਾਕੇ ਦੇ ਵਿੱਚ, ਪਰ ਫੇਰ ਵੀ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਬਹੁਤ ਮਹਾਰਾਜ ਦੀ ਕਿਰਪਾ ਹੈ ਗੁਰੂ ਨਾਨਕ ਸਾਹਿਬ ਦੀ। ਸਵੇਰ ਦੀ ਸੰਗਤਾਂ 4 ਵਜੇ ਦੀਆਂ ਪੂਰਾ ਮਤਲਬ ਮਹਾਰਾਜ ਦੇ ਗੁਣ ਗਾ ਰਹੀਆਂ ਤੇ ਸ਼ਬਦ ਕੀਰਤਨ ਦੇ ਵਿੱਚ ਵਿੱਚ ਸਾਰੇ ਸ਼ਹਿਰ ਦੇ ਵਿੱਚੋਂ ਹੁੰਦੇ ਹੋਏ ਮਤਲਬ ਮਹਾਰਾਜ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਨਾਲ ਇੱਥੋਂ ਸ਼ਹਿਰ ਤੋਂ ਬਾਹਰ ਪ੍ਰਵਾਨਗੀ ਹੋ ਚੁੱਕੀ ਹੈ ਜੀ।